ਹੈਲੋ ਦੋਸਤੋ, ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆ ਚੁੱਕੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਇੱਕ ਮਿੰਨੀ ਟੇਬਲ ਬਣਾਵਾਂਗੇ। ਮਿੰਨੀ ਟੇਬਲ ਲਈ ਤੇ ਆਪਣਾ ਨਵਾਂ ਥੱਲੜਾ ਹਿੱਸਾ ਜੀ ਹਿੱਸੇ ਜੀ ਆਪਣੇ ਮਿੰਨੀ ਟੇਬਲ ਦਾ ਗਲਾਸ ਦਾ ਜੀ। ਅੱਜ ਆਪਾਂ ਗਲਾਸ ਦਾ ਟੇਬਲ ਬਣਾਵਾਂਗੇ। ਆ ਧਿਆਨ ਨਾਲ ਦੇਖੋ ਜੀ, ਆਪਾਂ ਗਲਾਸ ਦਾ ਟੇਬਲ ਬਣਾਵਾਂਗੇ। ਤੇ ਆ ਆਪਣਾ ਮੇਜ਼ ਦਾ ਉਤ- ਉਤਲਾ ਹਿੱਸਾ ਜੀ, ਆ ਦੇਖੋ ਧਿਆਨ ਨਾਲ। ਤੇ ਆ ਆਪਣੀਆਂ ਟੁਕੜੀਆਂ ਜੀ ਜਿਹਦੇ ਮੇਜ਼, ਤੇ ਆਪਾਂ ਇਹ ਟੁ- ਟੁਕੜੀਆਂ ਨੂੰ ਆਪਾਂ ਇਹ ਯੂਵੀ ਗਲੂ ਨਾਲ ਚਿਪੇਵਾਂਗੇ ਜੀ। ਆਪਾਂ ਯੂਵੀ ਗਲੂ ਨਾਲ, B B C U V glue ਇੱਕ ਸੌ ਦੋ, ਇਸ ਨਾਲ ਆਪਾਂ ਇਹ ਟੁਕੜੀਆਂ ਨੂੰ ਚਿਪੇਵਾਂਗੇ। ਤੇ ਆ ਆਪਣੀ ਟੂਬ ਆ ਜੀ, ਇਹ ਟੂਬ ਨਾਲ ਆਪਣੀ ਇਹ ਗਮ ਦੀ ਪਕੜ ਹੋ ਜਾਊਗੀ ਜੀ। ਤੇ ਆਪਣੀ ਆ ਵੀਡੀਓ ਨਾਲ ਬਣੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨਾਲ ਬਣੇ ਰਹੋ। ਆਪਾਂ ਇਹ ਟੇਬਲ ਦਾ ਨਿਚਲਾ ਹਿੱਸਾ ਜੀ, ਇਹ ਆਪਾਂ ਇੱਥੇ ਰੱਖ ਕੇ ਆਪਾਂ ਪਹਿਲਾਂ ਟੁਕੜੀ ਪਹਿਲੀ ਟੁਕੜੀ ਲਾਉਂਦੇ ਹਾਂ। ਤੇ ਇਹਨੂੰ ਗਲੂ ਲਾ ਲਈ ਥੋੜੀ ਜਿਹੀ ਤੇ ਪਹਿਲੀ ਟੁਕੜੀ ਜਮਾਂ ਸੈਂਟਰ 'ਚ ਲਾਉਣੀ। ਤੇ ਆਪਣੀ ਪਹਿਲੀ ਟੁਕੜੀ ਜਮਾਂ ਸੈਂਟਰ ਸੈਂਟਰ 'ਚ ਲਾ ਲਾ ਲਈ ਜੀ ਆਪਾਂ। ਇਹ ਆਪਾਂ ਇਹਨੂੰ ਗਲੂ ਨਾਲ ਤੇ ਆਪਾਂ ਇਹਨੂੰ ਚਾਂਕ ਦੇ ਕੇ ਤੇ ਆਪਾਂ ਇਹਨੂੰ ਗਰਮ ਕਰਦੇ ਹਾਂ। ਇੱਕ ਆਪਾਂ ਇਹਨੂੰ ਗਰਮ ਕਰਦੇ ਹਾਂ। ਆਪਣੀ ਪਹਿਲੀ ਟੁਕੜੀ ਲੱਗ ਚੁੱਕੀ ਹੈ ਜੀ, ਤੇ ਹੁਣ ਆਪਾਂ ਦੂ- ਦੂਜੀ ਟੁਕੜੀ ਲਾਉਂਦੇ ਆ। ਤੇ ਆਪਾਂ ਦੂਜੀ ਟੁਕੜੀ ਲਾ ਲਈ। ਫਿਰ ਇਹਨੂੰ ਰੱਖਣਾ ਪੈਂਦਾ ਜੀ ਤੇ ਫਿਰ ਇਸ ਟੁਕੜੀ ਦੀ ਪਕੜ ਹੋ ਜਾਂਦੀ ਹੈ ਜੀ। ਆਹ ਵੇਖੋ, ਹੁਣ ਇਹਦੀ ਪਕੜ ਹੋ ਗਈ ਜੀ ਆਹ ਟੁਕੜੀ ਦੀ ਜੋ ਗਮ ਨਾਲ ਜੀ। ਤੇ ਆਪਾਂ ਹੁਣ ਆਪਣੀ ਤੀਜੀ ਟੁਕੜੀ ਲਾਉਂਦੇ ਹਾਂ ਜੀ।
ਸਾਰਾ ਕੰਮ ਕੰਪਲੀਟ ਹੋ ਚੁੱਕਿਆ ਹੈ ਟੁਕੜੀਆਂ ਵਾਲਾ ਜੀ, ਤੇ ਇਹ ਆਪਣਾ ਕੱਲਾ ਹੁਣ ਆਹ ਸ਼ੀਸ਼ਾ ਲਾਉਣ ਵਾਲਾ ਰਹਿ ਗਿਆ ਜੀ। ਇਹ ਆਪਾਂ ਸ਼ੀਸ਼ਾ ਸਾਫ਼ ਕਰਕੇ ਤੇ ਇਹ ਆਪਾਂ ਇੱਥੇ ਚਿਪਕੇ ਦਿੰਦੇ ਜੀ, ਤੇ ਆਪਣਾ ਮਿੰਨੀ ਟੇਬਲ ਗਲਾਸ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਇਹ ਕੰਮ ਕਰਦੇ ਜੀ। ਜਿਵੇਂ ਕਿ ਆਪਾਂ ਆਹ ਲਾ ਦਿੱਤਾ ਹੈ ਤੇ ਆਹ ਵੇਖੋ, ਜਿਵੇਂ ਕਿ ਆਪਣਾ ਮਿੰਨੀ ਗਲਾਸ ਟੇਬਲ ਬਣ ਕੇ ਤਿਆਰ ਹੋ ਚੁੱਕਿਆ ਹੈ। ਦੇਖੋ ਕਿ ਇਹ ਕਿੰਨਾ ਸੋਹਣਾ ਲੱਗੀ ਜਾਂਦਾ ਹੈ। ਤੇ ਹੁਣ ਇਹਦੀ ਪਕੜ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਇਹ ਹੁਣ ਕੁਛ ਨਹੀਂ ਹੋ ਸਕਦਾ। ਤੇ ਇਹ ਦੇਖੋ ਇਹ ਕਿੰਨਾ ਵਧੀਆ ਬਣ ਪਕੜ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਇਹ ਹੁਣ ਕੁਛ ਨਹੀਂ ਹੋ ਸਕਦਾ। ਤੇ ਇਹ ਦੇਖੋ ਇਹ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਜੇ ਆਪ ਜੇ ਤੁਹਾਨੂੰ ਸਾਡੀ ਵੀਡੀਓ ਸੋਹਣੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਜਿਵੇਂ ਕਿ ਦੋਸਤੋ ਆਪਣਾ ਮਿੰਨੀ ਟੇਬਲ ਬਣ ਕੇ ਤਿਆਰ ਹੋ ਚੁੱਕਿਆ ਤੇ ਇਸ ਮਿੰਨੀ ਟੇਬਲ ਦਾ ਵਿਊ ਦੇਖੋ।